ਹਾਂਜੀ ਬਾਈ ਜੀ, ਅੱਜ ਆਪਾਂ ਨਾ ਪਿੰਡ ਭਾਗੀਕੇ ਆਏ ਆ, ਜ਼ਿਲ੍ਹਾ ਮੋਗਾ, ਤੇ ਆਪਾਂ ਅੱਜ ਤੁਹਾਡੇ ਲਈ ਘੋੜਿਆਂ ਦੇ ਵਾਸਤੇ ਆਪਾਂ ਵੀਡੀਓ ਕਰਦੇ ਹਾਂ ਤੇ ਘੋੜਿਆਂ ਲਈ ਮੇਨ ਖਾਦ ਖੁਰਾਕ ਦੀ ਜਾਣਕਾਰੀ ਲੈ ਕੇ ਆਏ ਆ। ਜਾਣਕਾਰੀ ਤਾਂ ਤੁਹਾਨੂੰ ਉਹਦੇ ਵਾਸਤੇ ਬਹੁਤ ਆ, ਕਿਉਂਕਿ ਤੁਸੀਂ ਸਾਰੇ ਹੀ ਜਾਣਦੇ ਹੋ ਆਸ਼ਵ ਫੀਡ ਬਾਰੇ, ਪਰ ਆਸ਼ਵ ਫੀਡ ਨਾ ਬਣਦੀ ਦੋਰਾਹੇ ਆ, ਸਾਰਿਆਂ ਨੂੰ ਦੂਰ ਪੈਂਦਾ। ਅੱਜ ਮੋਗੇ ਜ਼ਿਲ੍ਹੇ 'ਚ ਵੀ ਲੈ ਆਂਦੀ, ਬਾਘੇ ਪੁਰਾਣੇ ਵੱਲ, ਨਿਹਾਲ ਸਿੰਘ ਵਾਲਾ, ਕਾਫੀ ਇੱਥੇ ਨੇੜੇ ਤੇੜੇ ਦੇ ਬਾਈ ਤੁਹਾਨੂੰ ਜਾਣਕਾਰੀ ਦੇਊਗਾ। ਤੇ ਬਾਈ ਜੀ, ਆਹ ਸਾਨੂੰ ਦੱਸ ਦਿਓ ਜਿਹੜਾ ਤੁਹਾਡਾ ਮਤਲਬ ਪਿੰਡ ਹੈ, ਕਿਹੜੇ ਰੋਡ ਤੇ ਆ? ਸਾਹਮਣੇ ਤੁਹਾਡੇ ਰੋਡ ਜਾਂਦਾ, ਇੱਧਰ ਕਿਹੜਾ ਪਿੰਡ ਸ਼ਹਿਰ ਲੱਗਦਾ ਨੇੜੇ?
ਸ਼ਮਸ਼ਾਦ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ।
ਬਹੁਤ thank you.
ਤੁਹਾਡਾ ਧੰਨਵਾਦ।
ਹਾਂਜੀ ਹਾਂਜੀ।
ਤੇ ਇਹ ਬਾਈ ਜੀ ਪਿੰਡ ਭਾਗੀਕੇ, ਨੇੜੇ ਨਿਹਾਲ ਸਿੰਘ ਵਾਲਾ।
ਭਾਗੀਕੇ,
ਤੇ ਆ ਮੋਗਾ, ਬਰਨਾਲਾ ਤੇ ਨਿਹਾਲ ਸਿੰਘ ਵਾਲਾ ਰੋਡ ਵੱਜਦਾ ਜੀ।
ਇੱਧਰ ਨਿਹਾਲ ਸਿੰਘ ਵਾਲਾ, ਇੱਧਰ ਰੋਡ ਆ ਗਿਆ ਹਾਈਵੇ।
ਇੱਧਰ ਨਿਹਾਲ ਸਿੰਘ ਵਾਲਾ, ਇੱਧਰ ਹਿੰਮਤਪੁਰਾ ਪਿੰਡ ਤੋਂ ਮਤਲਬ ਬਰਨਾਲਾ,
ਮਤਲਬ ਨੇੜੇ ਹੀ ਆ ਜੀ ਰੋਡ ਆ ਜਿਹੜਾ ਇਹਨਾਂ ਦੇ ਪਿੰਡ ਵਿੱਚ ਦੀ ਨੇੜੇ ਹੀ ਕਹਿ ਸਕਦੇ ਆ ਨਾ।
ਹਾਂਜੀ।
ਬਾਚੀਕਿਆਂ ਵਿੱਚ ਦੀ ਜਿਹੜਾ ਰੋਡ ਲੰਘਦਾ ਉਹ ਨੇੜੇ ਹੀ ਆ। ਤੇ ਇੱਧਰ ਬਾਘਾ ਪੁਰਾਣਾ ਪੈਂਦਾ। ਬਾਈ ਕੋਲ ਆਸ਼ਵ ਫੀਡ ਘੋੜਿਆਂ ਵਾਲੀ ਤੇ ਕਾਫੀ ਚੀਜ਼ਾਂ ਨੇ ਫੀਡਾਂ ਦੇ ਵਿੱਚ ਵੀ, ਮਤਲਬ ਕਈ ਚੀਜ਼ਾਂ ਆ ਜਾਂਦੀਆਂ ਬਾਈ। ਤੇ ਬਾਈ ਕੋਲ ਸਾਰੀਆਂ ਹੀ ਵੈਰਾਈਟੀਆਂ ਨੇ ਤੇ ਆਪਾਂ ਬਾਈ ਤੋਂ ਹੀ ਜਾਣਕਾਰੀ ਲਵਾਂਗੇ। ਕਈ ਤਰ੍ਹਾਂ ਦੀਆਂ ਵੈਰਾਈਟੀਆਂ ਨੇ, ਹੁਣ ਨਵੀਆਂ ਆ ਗਈਆਂ ਨਾ, ਕਿਸੇ ਨੇ ਸ਼ੋਅ ਲਈ ਘੋੜਾ ਤਿਆਰ ਕਰਨਾ, ਕਿਸੇ ਨੇ ਬੱਚਾ ਤਿਆਰ ਕਰਨਾ, ਕਿਸੇ ਨੇ ਆਮ ਆਪਣੇ ਘੋੜਿਆਂ ਨੂੰ ਫੀਡ ਪਾਉਣੀ ਆ, ਤੇ ਬਾਈ ਕੋਲੋਂ ਹੀ ਜਾਣਾਂਗੇ। ਬਾਈ ਜੀ, ਦੱਸੋ ਕਿਹੜੀ ਕਿਹੜੀ ਵੈਰਾਈਟੀ ਆ ਤੁਹਾਡੇ ਕੋਲੇ?
ਸ਼ਮਸ਼ਾਦ ਵੀਰੇ, ਆਪਣੇ ਕੋਲੇ ਸਾਰੀਆਂ ਵੈਰਾਈਟੀਆਂ ਹੈਗੀਆਂ ਤਕਰੀਬਨ।
ਹਾਂਜੀ।
ਮਤਲਬ ਜਿਵੇਂ ਕਿਸੇ ਨੇ ਸ਼ੋਅ ਵਾਸਤੇ ਤਿਆਰ ਕਰਨਾ, ਉਹ ਜਾਨਵਰ ਵਾਸਤੇ ਵੀ ਹੈਗੀ ਹੈਗੀ। ਮਤਲਬ ਜਿਵੇਂ ਸ਼ੋਅ ਸਟਾਰ ਆ ਜਾਂਦੀ ਹੈਗੀ ਇਹਦੇ ਵਾਸਤੇ।
ਸਟਾਰ ਆ ਗਈ, ਹਾਂਜੀ।
ਹਾਂ, ਤੇ ਜਿਵੇਂ ਆਮ ਘੋੜੇ ਵਾਸਤੇ ਇਹ ਡਾਇਮੰਡ ਪੈਂਦੀ ਹੈ ਜੀ।
ਡਾਇਮੰਡ, ਇਹ ਆਮ ਘੋੜੇ ਨੂੰ ਜਿਹੜਾ ਮਤਲਬ ਆਪਾਂ ਉਹਦਾ ਰੱਖਿਆ, ਘੋੜਾ ਪੂਰਾ ਬਣਿਆ 5-6 ਸਾਲ ਤੋਂ ਬਾਹਰ ਆ।
ਹਾਂਜੀ ਹਾਂਜੀ।
ਜਾਣੀ ਜਦੋਂ ਦੰਦਾਂ ਚੋਂ ਬਾਹਰ ਹੋ ਗਿਆ, ਘੋੜਾ ਬਣ ਗਿਆ, ਪੰਜਾਰਾ ਕਰ ਗਿਆ, ਇਹ ਉਹਦੇ ਲਈ ਆ, ਜਾਣੀ ਉਹ ਵੱਡੇ ਤੋਂ ਵੱਡੇ ਨੂੰ ਪਾ ਸਕਦੇ ਆ।
ਹਾਂ, ਨਹੀਂ, ਜਿਵੇਂ ਕੋਈ ਕਮਜ਼ੋਰ ਆ ਜਾਨਵਰ, ਕੋਈ ਘੋੜੀ ਆ ਕਮਜ਼ੋਰ।
ਅੱਛਾ, ਉਹ ਹਾਂਜੀ।
ਮਤਲਬ ਆਪਾਂ ਜਿਵੇਂ ਦੁੱਧ ਚੁੰਘਦੀਆਂ ਗੀਆਂ, ਉਹਨਾਂ ਵਾਸਤੇ।
ਅੱਛਾ, ਇਹ ਉਹਨਾਂ ਵਾਸਤੇ ਆ।
ਹਾਂ, ਜਿਵੇਂ ਘੋੜੇ ਨੂੰ ਸਪੈਸ਼ਲੀ ਹੈਗੀ ਇਹੀ ਹੈਗੀ, ਮਤਲਬ ਜਿਹੜੀ ਪਾਉਣੀ ਹੈਗੀ।
ਅੱਛਾ ਜੀ, ਸਾਹਨ ਲਈ।
ਹਾਂ।
ਹਾਂਜੀ, ਜਾਣੀ ਸਾਹਨ ਦੀ ਕੇਅਰ ਜ਼ਿਆਦਾ, ਦਿੰਦਾ।
ਸਾਹਨ ਦੀ ਕੇਅਰ ਵਾਸਤੇ। ਹਾਂਜੀ ਹਾਂਜੀ।
ਹਾਂਜੀ, ਆਹ ਕਿਹੜੀ ਫੀਡ ਹੈ ਜੀ?
ਇਹ ਵੀਰੇ ਇਹ ਹੈਗੀ ਆ ਘੋੜੀਆਂ ਨੂੰ, ਪਲਾਟੀਨਮ ਨਾਂ ਇਹਦਾ।
ਅੱਛਾ, ਪਲੈਟੀਨਮ ਘੋੜੀਆਂ।
ਹਾਂ, ਘੋੜੀਆਂ ਵਾਸਤੇ ਜਿਵੇਂ ਆਮ ਹਾਂ, ਜਿਵੇਂ ਵੀ ਆਪਾਂ ਗੱਭਣ ਘੋੜੀਆਂ ਗੀਆਂ, ਗੱਭਣ ਘੋੜੀਆਂ ਨੂੰ ਦੂਜੀ ਨਹੀਂ ਪਾ ਸਕਦੇਗੇ।
ਆਮ ਘੋੜੀਆਂ ਜਿਵੇਂ ਘਰੇ ਬੱਚਿਆਂ ਵਾਲੀਆਂ। ਠੀਕ ਹੈ ਜੀ।
ਮਤਲਬ ਉਹਨੂੰ ਇਹੀ ਪੈਣੀ ਹੈਗੀ, ਮਤਲਬ ਆਮ ਨਾਰਮਲ ਚ ਪਾਉਣ ਵਾਸਤੇ ਇਹ ਚੱਲਦੀ ਹੈ।
ਜਾਣੀ ਇਹਦੇ ਵਿੱਚ ਬਾਈ ਉਹਨਾਂ ਨੇ ਨਾ ਚੀਜ਼ਾਂ ਹੀ ਤੁਹਾਨੂੰ ਪਤਾ ਸਨੀ ਦੋਰਾਹੇ ਉਹਨਾਂ ਨੇ ਪਾਈ ਹੋਈ ਆ ਕੋਈ ਚੀਜ਼ ਹੈ ਜੀ, ਮਤਲਬ ਇਹ ਬੜਾ ਧਿਆਨ ਦਿੱਤਾ ਹੈ ਖਾਦ ਖੁਰਾਕ ਤੇ ਵੀ, ਉਦਾਂ ਦੀ ਚੀਜ਼ ਬਣਾਈ ਹੈ ਜਿੱਦਾਂ ਦਾ ਜਾਨਵਰ ਆ। ਤੇ ਇਹਦੇ ਚ ਇਹ ਨਹੀਂ ਹੈਗਾ ਵੀ ਇੱਕੋ ਬਣਾਤੀ ਉਹ ਸਾਰਿਆਂ ਨੂੰ ਪਾ ਦੋ ਨਾ, ਮਤਲਬ ਇੱਥੋਂ ਪਤਾ ਲੱਗਦਾ ਵੀ ਉਹ ਕੋਈ ਮਤਲਬ ਚੰਗੀ ਚੀਜ਼ ਹੋਊਗੀ, ਨਹੀਂ ਤਾਂ ਬੰਦਾ ਕਹਿ ਸਕਦਾ ਇੱਕ ਗੱਟੂ ਹੀ ਬਣਾ ਕੇ ਪਾ ਦੋ ਸਾਰਿਆਂ ਨੂੰ। ਇਹਦੇ ਵਿੱਚ ਕੋਈ ਨਾ ਕੋਈ ਤਾਂ ਉਹਨਾਂ ਨੇ ਚੀਜ਼ ਕੀਤਾ ਹੀ ਹੋਊ ਜਿਹੜਾ
ਨਹੀਂ ਵੀਰ ਜੀ, ਸਾਰੇ ਮਤਲਬ ਅੱਡ ਅੱਡ ਜਾਨਵਰਾਂ ਦਾ ਧਿਆਨ ਰੱਖ ਕੇ ਉਹਨਾਂ ਨੇ ਉਸ ਹਿਸਾਬ ਨਾਲ ਕੁਆਲਟੀਆਂ ਤਿਆਰ ਕਰੀਆਂ। ਜਿਵੇਂ ਆਹ ਬੱਚਿਆਂ ਵਾਸਤੇ ਆ ਗਈ ਆ।
ਆਹ ਕਿਹੜੀ ਫੀਡ ਹੈ ਜੀ?
ਇਹ ਮਤਲਬ 4 ਮਹੀਨਿਆਂ ਤੋਂ ਲੈ ਕੇ 14 ਮਹੀਨਿਆਂ ਤੱਕ ਬੱਚੇ ਨੂੰ ਪੈਂਦੀ ਹੈਗੀ, ਜਿਵੇਂ ਵਛੇਰੀ ਜਾਂ ਵਛੇਰਾ ਜਿਹੜਾ ਵੀ ਕੋਈ ਜਾਨਵਰ।
ਜਿਹੜੇ ਜਾਣੀ ਇਹ ਵਾਲਾ ਜਿਹੜਾ ਏਜ ਗਰੁੱਪ ਆ, ਇਹਦੇ ਵਿੱਚ ਸਭ ਤੋਂ ਮਤਲਬ ਗਰੋ ਜ਼ਿਆਦਾ ਹੁੰਦਾ ਜਾਨਵਰ, ਕੱਦ ਵਗੈਰਾ ਸਾਰਾ ਕੁਝ ਜ਼ਿਆਦਾ ਕਰਦਾ।
ਤਾਂ ਕਰਕੇ ਇਹਦਾ ਨਾਮ ਵੀ ਜੂਨੀਅਰ ਗਰੋਥ ਹੀ ਰੱਖਿਆ ਜੀ ਉਹਨਾਂ ਨੇ।
ਜੂਨੀਅਰ ਗਰੋਥ, ਉਹੀ ਫਿਰ ਜਦੋਂ ਜ਼ਿਆਦਾ ਗਰੋਥ ਹੁੰਦੀ ਆ, ਉਦੋਂ ਲਈ ਆਹ ਆ ਗਈ, ਫਿਰ ਆਹ ਚੱਲਦੀ ਹੈ ਜੀ ਉਹ ਤੋਂ ਬਾਅਦ ਜਦੋਂ ਥੋੜਾ ਵੱਡਾ ਹੋ ਜਾਂਦਾ?
ਨਹੀਂ, ਵੱਡਾ ਹੋ ਜਾਂਦਾ ਜੀ, ਆਹ ਡਾਇਮੰਡ ਪਾ ਸਕਦੇ ਆ ਜਾਂ ਪਲੈਟੀਨਮ ਪਾ ਸਕਦੇ ਆ, ਇਹ ਦੋਨੇ ਚੀਜ਼ਾਂ ਜੀ।
ਤੇ ਆਹ ਇੱਕ ਨਵਾਂ ਬਾਈ?
ਇਹ ਬਾਈ ਜੀ ਬੱਕਰੀ ਵਾਸਤੇ ਜੀ।
ਇਹ ਵੀ ਬਾਈ ਹੋਣਾਂ ਦੀ?
ਗੋਡ ਫੀਡ, ਹਾਂਜੀ, ਹਾਂਜੀ।
ਉਹਨਾਂ ਨੇ ਬਣਾਈ ਆ?
ਹਾਂਜੀ, ਹਾਂਜੀ, ਦੋਰਾਹੇ ਵਾਲਿਆਂ ਦੀ, ਸਨੀ
ਬਾਈ ਆਹ ਬੱਕਰੀਆਂ ਵਾਲਿਆਂ ਲਈ ਮੈਂ ਕਹਿੰਦਾ ਪਹਿਲਾਂ ਸ਼ਾਇਦ ਫੀਡ ਆ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ, ਮੈਂ ਕਹਿੰਦਾ ਪਹਿਲਾਂ ਵੀ ਬਣੀਆਂ ਬੱਕਰੀਆਂ ਵਾਸਤੇ ਕਿ ਨਹੀਂ?
ਨਹੀਂ, ਬਣਦੀਆਂ ਵੀਰੇ।
ਬਣਦੀਆਂ।
ਪਹਿਲਾਂ ਵੀ ਬਣਾਉਂਦੇ।
ਹਾਂ, ਇਹ ਬਾਈ ਹੋਣਾਂ ਨੇ ਨਵਾਂ, ਮਤਲਬ ਮੈਨੂੰ ਲੱਗਦਾ ਵੀ ਮੈਂ ਹੁਣੇ ਦੇਖੀ ਆ ਪਹਿਲੀ ਵਾਰੀ ਵੀ ਬਾਈ ਹੋਣਾਂ ਬੱਕਰੀਆਂ ਦੀ ਵੀ ਫੀਡ ਤਿਆਰ ਕਰਦੇ ਆ। ਜੇ ਘੋੜਿਆਂ ਵਾਲਿਆਂ ਕੋਲ ਤਕਰੀਬਨ ਇੱਕ ਅੱਧੀ ਤਾਂ ਬੱਕਰੀ ਹੁੰਦੀ ਆ, ਜਦੋਂ ਬਾਈ ਤੋਂ ਲੈਣ ਆਉਣਾ ਕੋਈ, ਇਹ ਨਾਲ ਇਹ ਵੀ ਤੁਸੀਂ ਥੈਲਾ ਲਿਜਾ ਸਕਦੇ ਹੋ ਬੱਕਰੀਆਂ ਵਾਲਾ। ਤੇ ਇਹ ਚੀਜ਼ਾਂ ਜਾਣੀ ਆਪਣੇ ਘੋੜੇ ਲਈ ਬੈਸਟ ਨੇ। ਇਹਨਾਂ ਨੇ ਹੁਣ ਦੇਖੋ ਚੀਜ਼ਾਂ ਸਾਰੀਆਂ ਉਹ ਕੀਤੀਆਂ ਹੁੰਦੀਆਂ ਚੈੱਕ, ਕੋਈ ਮਾੜੀ ਚੀਜ਼ ਤਾਂ ਪਾਉਂਦੇ ਨਹੀਂ ਫੀਡ। ਜਦੋਂ ਆ ਗਈ ਹੈ ਨਾ ਗੱਲ, ਇਹ ਮੈਂ ਕੋਈ ਬਾਹਲੀ ਤਾਂ ਤਾਰੀਫ ਇਹ ਚੀਜ਼ ਦੀ ਕਰ ਨਹੀਂ ਸਕਦਾ, ਕਿਉਂਕਿ ਤੁਸੀਂ ਸਾਰੇ ਹੀ ਜਾਣਦੇ ਹੋ ਇਹ ਫੀਡ ਬਾਰੇ, ਨੌਲੇਜ ਆ ਤੁਹਾਨੂੰ ਸਾਰੀ। ਜੇ ਕਿਸੇ ਮੇਰੇ ਵੀਰ ਨੂੰ ਫੀਡ ਚਾਹੀਦੀ ਆ ਤਾਂ ਇਹਨਾਂ ਦੇ ਰੇਟ ਵੀ ਤੁਹਾਨੂੰ ਇੱਕ ਵਾਰੀ, ਸੌਰੀ, ਕਨਫਰਮ ਕਰਦਾ। ਜਿਹੜੀ ਮੇਨ ਚੀਜ਼ ਆ ਬਾਈ, ਸਾਰਿਆਂ ਦੇ ਰੇਟ ਕਨਫਰਮ ਕਰ ਦੇ ਇੱਕ ਵਾਰੀ, ਕਿਹੜੇ ਦੇ ਕੀ ਹੈ ਜੀ।
ਰੇਟ ਬਾਈ ਜੀ, ਜਿਵੇਂ ਆਹ ਡਾਇਮੰਡ ਆ ਗਈ ਜੀ। ਹਾਂਜੀ। ਇਹ 50 ਕਿਲੋ ਦੀ ਭਰਤੀ ਹੈ ਜੀ, 2300 ਰੁਪਿਆ।
2300 ਦੀ, ਠੀਕ ਹੈ ਜੀ।
ਆਹ ਪਲੈਟੀਨਮ ਆ ਗਈ ਜੀ, ਇਹ ਮਤਲਬ 50 ਕਿਲੋ ਭਰਤੀ, 2120 ਰੁਪਏ।
2120 ਰੁਪਏ, ਠੀਕ ਹੈ ਜੀ। ਆਹ?
ਇਹ ਸ਼ੋ ਸਟਾਰ ਆ ਗਈ, 4350 ਰੁਪਏ ਜੀ।
ਠੀਕ ਹੈ, 50 ਕਿਲੋ ਜੀ?
ਨਹੀਂ, ਇਹ 30 ਕਿਲੋ।
ਇਹ 30 ਕਿਲੋ ਹੈ।
30 ਕਿਲੋ ਜੀ।
ਆਹ ਵਾਲੀ?
ਇਹ ਬੱਕਰੀ ਦੀ ਹੈਗੀ ਜੀ।
ਹਾਂਜੀ।
ਇਹ ਮਤਲਬ 25 ਕਿਲੋ ਭਰਤੀ ਹੈ ਜੀ, 1050 ਰੁਪਏ।
ਇੱਕ ਇਹ ਸਸਤੀ ਹੈ, ਹਾਂਜੀ।
ਹਾਂਜੀ, ਹਾਂਜੀ। ਆਹ ਮਤਲਬ ਆ ਗਈ 2210 ਰੁਪਈਆਂ ਦੀ, 30 ਕਿਲੋ ਭਰਤੀ।
ਠੀਕ ਹੈ।
ਇਹ ਮਤਲਬ ਬੱਚਿਆਂ ਵਾਸਤੇ।
ਠੀਕ ਹੈ ਜੀ।
Junior growth.
ਹਾਂਜੀ, ਤੇ ਬਾਰ-ਬਾਰ ਇਹੀ ਚੀਜ਼ ਆ ਵੀ ਬਾਈ ਤੁਸੀਂ ਸਾਰੀਆਂ ਇਹਨਾਂ ਬਾਰੇ ਚੀਜ਼ਾਂ ਜਾਣਦੇ ਹੋ, ਤੁਹਾਨੂੰ ਰੇਟ ਵੀ ਕਲੀਅਰ ਕਰਾ ਤੇ। ਮੇਨ ਇਹ ਆ ਬਾਈ, ਬਾਘਾ ਪੁਰਾਣਾ, ਇੱਧਰ ਨੂੰ ਬਰਨਾਲਾ ਵੀ ਨੇੜੇ ਹੀ ਪੈ ਜਾਂਦਾ ਰੋਡ ਤੋਂ, ਮੈਨੂੰ ਲੱਗਦਾ ਵੀ 20 ਕੁ ਮਿੰਟ ਦੀ ਵਾਟ ਆ ਬਰਨਾਲਾ, ਇੱਧਰ ਨੂੰ ਮੋਗਾ ਵੀ ਨੇੜੇ ਆ, ਇੱਧਰ ਨੂੰ ਬਾਘਾ ਪੁਰਾਣਾ ਨੇੜੇ ਆ। ਤੁਹਾਨੂੰ ਇਹ ਸਾਰਾ ਮੰਨ ਲਓ ਨਿਚੋੜ ਕੱਢ ਕੇ ਐਂਡ ਤੇ ਦੱਸੀਏ ਵੀ ਅਸੀਂ ਦੱਸਣਾ ਇਹ ਚਾਹੁੰਦੇ ਆ ਵੀ ਇੱਥੇ ਵੀ ਫੀਡ ਤੁਹਾਨੂੰ ਮਿਲਣ ਲੱਗ ਗਈ ਬਾਈ ਸਨੀ ਹੋਣਾਂ ਦੀ, ਦੋਰਾਹੇ ਵਾਲਿਆਂ ਦੀ। ਜੇ ਕਿਸੇ ਮੇਰੇ ਵੀਰ ਨੂੰ ਫੀਡ ਚਾਹੀਦੀ ਆ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ, ਸਕਰੀਨ ਤੇ ਤੁਹਾਡੀ ਤੇ ਨੰਬਰ ਚੱਲੀ ਜਾਂਦਾ। ਧੰਨਵਾਦ ਜੀ।
ਧੰਨਵਾਦ ਜੀ।